ਪਾਣੀ ਦਾ ਪ੍ਰਬੰਧ ਸੀਗਾ ਪੀਣ ਵਾਲੇ ਦਾ, ਪਾਣੀ ਨਾਲ ਉਹ ਧੂਏ ਨਾਲ ਸਾਹ ਰੋਕਦਾ।
ਪ੍ਰਧਾਨ ਜੀ, ਇੱਕ ਜੇਕਰ ਤੁਹਾਨੂੰ ਐ ਲੱਗਦਾ ਵੀ ਨੌਜਵਾਨ ਨਾ ਪਿੱਛੇ ਹੋਣ, ਵੀ ਆਗੂ ਜਾਣ, ਫਿਰ ਐਡੀ ਕਾਲ ਦੇਣ ਦੀ ਕੀ ਲੋੜ ਸੀ ਵੀ ਇੰਨੇ ਨੌਜਵਾਨ ਐਡੇ ਟਰੈਕਟਰ ਤਿਆਰ ਕਰਕੇ?
ਇੱਕ ਬੇਨਤੀ ਆਈ ਹੈ।
ਕੋਈ ਤੁਹਾਨੂੰ ਪਤਾ ਹੀ ਹੈ ਵੀ ਨੌਜਵਾਨਾਂ ਦਾ ਜੋਸ਼ ਅਲੱਗ ਹੁੰਦਾ, ਉਮਰ ਹੈ ਸਾਡੀ ਇਹ ਜੋਸ਼ ਵਾਲੀ, ਨੌਜਵਾਨ ਲੜਨ ਨੂੰ ਤਿਆਰ ਨੇ, ਫਿਰ ਤੁਸੀਂ ਕਿਉਂ ਇਹ ਕਰਦੇ ਹੋ? ਫਿਰ ਕਾਲ ਦੇਣ ਦੀ ਲੋੜ ਹੀ ਸੀ? ਜੇ ਕੱਲਿਆਂ ਨੇ ਜੇ ਤੁਸੀਂ ਜੇ ਤੁਸੀਂ ਕੱਲਿਆਂ ਨੇ ਕੂਚ ਕਰਨੀ ਸੀ, ਫਿਰ ਪਹਿਲਾਂ ਕਰ ਲੈਂਦੇ।
ਸੁਣਿਓ, ਸੁਣਿਓ, ਸੁਣਿਓ ਬੇਟਾ, ਸੁਣਿਓ। ਨਹੀਂ ਨਹੀਂ, ਕਰਨ ਦੇ ਮੁੰਡੇ ਨੂੰ ਗੱਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਗੱਲ ਦੱਸਦਾ ਕੀ ਹੈ, ਸੁਣਿਓ ਧਿਆਨ ਨਾਲ, ਸੁਣੋ ਧਿਆਨ ਨਾਲ। ਦੇਖੋ ਪਿਆਰਿਓ, ਉੱਥੇ ਕੀ ਹਾਲਾਤ ਹੈ। ਇਹਨਾਂ ਹਾਲਾਤਾਂ ਦੇ ਵਿੱਚੋਂ ਆਪਾਂ ਤੋੜ ਫੋੜ ਕਰਕੇ ਜਾਂ ਕੁਝ ਹੋ ਜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਦਿਓ। ਬਸ।
ਕੀ ਹੁਣ ਲੜੀਏ ਨਾ? ਕੀ ਹੁਣ ਮਾਰੀਏ ਨਾ? ਇਹਨੂੰ ਇਹਨੂੰ ਲੜਨਾ ਨਹੀਂ ਕਹਿੰਦੇ, ਇਹਨੂੰ ਸੈਲਫ ਡਿਫੈਂਸ ਕਹਿੰਦੇ ਨੇ। ਅਸੀਂ ਆਪਦੇ ਬਚਾਅ ਲਈ ਉਹਨਾਂ ਦੇ ਅੱਗੇ ਜਾਵਾਂਗੇ।
ਸਾਡੀ ਇੱਕ ਅੱਧੀ ਲਾਸ਼ ਟੈਂਪੂ ਇੱਥੇ ਰੱਖ ਲਿਓ, ਸਾਡੀ ਮੰਨ ਲਓ।
ਅਸੀਂ ਤੁਹਾਡੇ ਤੋਂ ਪਹਿਲਾਂ ਅਸੀਂ ਮਰਾਂਗੇ ਜੀ, ਖੜੇ ਆ ਅਸੀਂ, ਖੜੇ ਆ ਮਰਨ।
ਮੰਨ ਲਓ ਗੱਲ, ਪਿੱਛੇ ਹਟੋ।
ਯਾਰ ਬਈ ਬਈ ਸਵਾਲਾਂ ਤੋਂ ਕਿਉਂ ਭੱਜ ਰਹੇ ਹੋ? ਕੀ ਹੋ ਗਿਆ ਤੁਹਾਨੂੰ? ਤੁਹਾਨੂੰ ਕੀ ਹੋ ਗਿਆ? ਚੁੱਪ ਕਰ ਯਾਰ। ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਤੁਹਾਡੇ ਨਾਲ ਮੈਂ ਗੱਲ ਕਰ ਰਿਹਾ।
ਜਾਊਗਾ। ਅਸੀਂ ਲੱਖਾਂ ਮਰ ਜਾਈਏ, ਪਰ ਸਾਡੇ ਆਗੂ ਤੁਹਾਡੇ ਵਰਗਾ ਨਹੀਂ ਪੈਦਾ ਕਰ ਸਕਦੇ। ਅਸੀਂ ਗਲੀ ਲੜ ਕੇ ਮਰਾਂਗੇ, ਸਾਡਾ ਆਗੂ ਨਹੀਂ ਗਲੀ ਪ੍ਰਧਾਨ ਸਾਡੇ ਲੱਖਾਂ ਅਸੀਂ ਜਾਵਾਂਗੇ।
ਦੇਖੋ ਨੌਜਵਾਨੋ, ਮੈਂ ਫਿਰ ਬੇਨਤੀ ਕਰਾਂ, ਮੇਰੀ ਫਿਰ ਬੇਨਤੀ ਆ ਕਿ ਤੁਸੀਂ ਸਾਰੇ ਸਬਰ ਤੋਂ ਕੰਮ ਲਈਏ ਨਾ। ਆਪਾਂ ਆਪਾਂ ਲੜਾਈ ਜਿੱਤਣੀ ਆ।
ਉਹਨਾਂ ਆਪੇ ਆਪਣੀ ਗੱਡੀ ਨੂੰ ਅੱਗ ਲਾਈ, ਆਪੇ ਲਾਈ ਆ। ਖਲੋ ਜੋ, ਉਹ ਜਾਣ ਬੁੱਝ ਕੇ ਸ਼ਰਾਰਤਾਂ ਕਰ ਰਹੇ, ਆਪੇ ਅੱਗ ਲਾਈ ਉਹਨਾਂ ਗੱਡੀ ਨੂੰ। ਐ ਬੈਠੇ ਰਹੋ, ਉਹ ਤਾਂ ਕਰਦੇ ਆ, ਸ਼ਰਾਰਤ ਕਰਦੇ ਆ।
ਅਸੀਂ
ਕੀ ਕੀ ਨੌਜਵਾਨ ਸੈਲਫ ਡਿਫੈਂਸ ਕਰ ਨਹੀਂ ਸਕਦੇ? ਆਪਦੇ ਬਚਾਅ ਲਈ ਲੜ ਨਹੀਂ ਸਕਦੇ?
ਤੁਸੀਂ ਇੱਥੇ ਰਹੋ ਨਾ, ਅਸੀਂ ਕਦੋਂ ਕਹਿੰਦੇ ਕਰਾਂਗੇ, ਕਰਾਂਗੇ।
ਜਿਹੜਾ ਸਾਡੇ ਤੇ ਚੜ ਕੇ ਆਊ ਤਾਂ ਕੁਝ ਕਵਾਂਗੇ।
ਤੂੰ ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ, ਟੈਨਸ਼ਨ ਨਾ, ਤੁਸੀਂ ਨਾਲ ਜੋ। ਸਾਨੂੰ ਸਾਨੂੰ ਕਿਹੜਾ ਕੰਮ ਆਪਣਾ ਕਰ ਲੈਣ ਦਿਓ, ਫਿਰ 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 ਕੋਈ ਨਹੀਂ, ਸਾਨੂੰ ਕਿਹੜਾ ਕੰਮ ਕਰ ਲੈਣ ਦਿਓ।
ਸਾਡਾ ਮੀਡੀਆ ਜੀ ਕਾਲ ਦੋ ਜੀ, ਹੁਣ ਸਾਨੂੰ ਅੱਗੇ ਜਾਣਾ ਚਾਹੀਦਾ, ਸਾਨੂੰ ਇਹ ਲੱਗਦਾ।
ਮੈਂ ਮੈਂ ਜਿਹੜੀ ਬੇਨਤੀ ਕਰਦਾ,
ਪੰਜਾਹ ਵਾਰੀ ਕੋਲਾਂ ਦੇ ਦਿੱਤੀਆਂ।
ਤੁਸੀਂ ਸਾਡੀ ਮਿੰਨਤ ਨਹੀਂ ਮੰਨ ਸਕਦੇ?
ਅਸੀਂ ਮੰਨ ਰਹੇ ਹਾਂ ਜੀ, ਮੈਂ ਕਹਿੰਦਾ ਚੱਲੀਏ।
ਨਹੀਂ ਨਹੀਂ, ਪਲੀਜ਼।
ਜਿਵੇਂ ਤੁਸੀਂ ਕਿਹਾ ਵੀ ਅਸੀਂ ਆਗੂ ਜਾਵਾਂਗੇ, ਮੈਂ ਕਿਹਾ ਚਲੋ ਬਸ ਗੱਲ।
ਪਲੀਜ਼ ਬੱਚੇ, ਪਲੀਜ਼, ਸਾਡੀ ਰਿਕੁਐਸਟ ਹੈ, ਬਸ ਪਿੱਛੇ ਰਹੋ।
ਮੈਂ ਸਹਿਮਤ ਹਾਂ।
ਸਾਨੂੰ ਅਸੀਂ ਕਿਸੇ ਮਸਲੇ ਨੂੰ
ਇੱਕ ਵਾਰ ਮੰਨੋ ਯਾਰ,
ਆਪਾਂ ਇਸ ਤਰੀਕੇ ਨਾਲ ਨਹੀਂ ਕੰਮ ਚੱਲਣਾ।
ਇੱਕ ਵਾਰ ਜਾ ਲੈਣ ਦਿਓ।